ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਿਮਰਨ ਦੀ ਰਸੋਈ 'ਚ। ਅੱਜ ਆਪਾਂ ਬਣਾਵਾਂਗੇ ਨਿੰਬੂ ਤੇ ਹਰੀ ਮਿਰਚ ਦਾ ਅਚਾਰ। ਤੇ ਨਿੰਬੂ ਜੀ ਆਪਾਂ ਧੋ ਕੇ ਟੋਕਰੀ ਦੇ ਵਿੱਚ ਕੱਢ ਲੈਨੇ ਆ। ਨਿੰਬੂ ਮਿਰਚਾਂ ਨੂੰ ਆਪਾਂ ਧੋ ਕੇ ਜੀ ਟੋਕਰੀਆਂ ਦੇ ਵਿੱਚ ਪਾ ਲਿਆ। ਹੁਣ ਇੱਕ ਘੰਟੇ ਵਾਸਤੇ ਇਹਨਾਂ ਨੂੰ ਆਪਾਂ ਧੁੱਪੇ ਰੱਖਾਂਗੇ। ਉਨੀ ਦੇਰ ਆਪਾਂ ਅਚਾਰ ਦਾ ਮਸਾਲਾ ਤਿਆਰ ਕਰ ਲੈਨੇ ਆ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਜੀ ਆਪਾਂ ਸਾਰੇ ਮਸਾਲੇ ਲੈ ਕੇ ਮਿਕਸ ਕਰ ਲਿਆ। ਰਾਈ, ਜੀਰਾ, ਸੌਂਫ, ਜਵੈਣ, ਮੇਥੇ ਤੇ ਥੋੜ੍ਹੇ ਜਿਹੇ ਲੌਂਗ, ਲਾਲ ਮਿਰਚ। ਮਸਾਲਿਆਂ ਨੂੰ ਜੀ ਆਪਾਂ ਥੋੜ੍ਹਾ ਜਿਹਾ ਤਵੇ ਤੇ ਗਰਮ ਕਰਕੇ ਅੱਧਾ ਚਮਚੇ ਦੇ ਵਿੱਚ ਹਲਦੀ ਦਾ ਪਾ ਦਿੱਤਾ ਹੈ, ਤਾਂ ਕਿ ਹਲਦੀ ਦਾ ਵੀ ਕੱਚਾਪਨ ਖਤਮ ਹੋ ਜਾਵੇ। ਮਸਾਲੇ ਆਪਾਂ ਜ਼ਿਆਦਾ ਰੋਸਟ ਨਹੀਂ ਕੀਤੇ, ਜ਼ਿਆਦਾ ਰੋਸਟ ਕਰਨ ਨਾਲ ਮਸਾਲਿਆਂ ਦੀ ਸਮੈਲ ਵੀ ਖਤਮ ਹੋ ਜਾਂਦੀ ਆ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਆ ਤੇ ਬਾਅਦ ਵਿੱਚ ਇਹਨਾਂ ਦਾ ਪਾਊਡਰ ਬਣਾਉਂਦੇ ਆ। ਮਸਾਲਾ ਜੀ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਹੈ ਤੇ ਇਹਨੂੰ ਆਪਾਂ ਹੁਣ ਮਿਕਸੀ ਕੱਪ 'ਚ ਪਾ ਕੇ ਪੀਸ ਲੈਂਦੇ ਆ। ਅਚਾਰ ਦੇ ਵਿੱਚ ਮਸਾਲੇ ਪਾਉਣ ਵਾਸਤੇ ਮਸਾਲੇ ਆਪਾਂ ਤਿਆਰ ਕਰ ਲਏ ਆ। ਮਸਾਲਿਆਂ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਨਿੰਬੂ ਤੇ ਮਿਰਚਾਂ ਨੂੰ ਕੱਟ ਲੈਂਦੇ ਆ। ਇਸ ਤਰ੍ਹਾਂ ਆਪਾਂ ਪਹਿਲਾਂ ਮਿਰਚਾਂ ਨੂੰ ਚੀਰੇ ਲਾ ਲੈਂਦੇ ਆ। ਤੇ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਚੀਰੇ ਲਾ ਲਏ ਆ। ਹੁਣ ਆਪਾਂ ਨਿੰਬੂ ਕੱਟ ਲੈਂਦੇ ਆ। ਨਿੰਬੂ ਦੀਆਂ ਆਪਾਂ ਇਸ ਤਰ੍ਹਾਂ ਦੋ ਦੋ ਫਾੜੀਆਂ ਕਰ ਲਵਾਂਗੇ। ਨਿੰਬੂ ਮਿਰਚਾਂ ਆਪਾਂ ਕੱਟ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਮਿਕਸ ਕਰ ਦਿੰਨੇ ਆ। ਦੋ ਚਮਚ ਭਰ ਕੇ ਆਪਾਂ ਸਾਬਤ ਮਸਾਲੇ ਜਿਹੜੇ ਰੋਸਟ ਕਰਕੇ ਪਾਊਡਰ ਬਣਾਇਆ ਸੀ ਉਹਦੇ ਪਾ ਲਿਆ। ਦੋ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਪਾ ਦੇਵਾਂਗੇ।
ਦੋ ਚਮਚੇ ਆਪਾਂ ਸਫੇਦ ਨਮਕ ਦੇ ਪਾ ਦੇਵਾਂਗੇ। ਦੋ ਚਮਚ ਆਪਾਂ ਕਾਲੇ ਨਮਕ ਦੇ ਪਾ ਦਿੰਨੇ ਆ। ਕਾਲਾ ਨਮਕ ਪਾਉਣ ਨਾਲ ਨਿੰਬੂ ਦਾ ਅਚਾਰ ਬਹੁਤ ਵਧੀਆ ਸਵਾਦ ਵੀ ਬਣਦਾ ਹੈ ਤੇ ਹਾਜ਼ਮੇਦਾਰ ਵੀ ਬਣਦਾ ਹੈ। ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਨੇ ਆ। ਨਿੰਬੂ ਮਿਰਚਾਂ ਦੇ ਅਚਾਰ 'ਚ ਜੀ ਆਪਾਂ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਆ। ਹੁਣ ਆਪਾਂ ਇਹਨੂੰ ਅਚਾਰ ਨੂੰ ਡੱਬੇ ਦੇ ਵਿੱਚ ਪਾ ਲੈਂਦੇ ਆ। ਅਚਾਰ ਜੀ ਆਪਾਂ ਇਸ ਤਰ੍ਹਾਂ ਡੱਬੇ ਦੇ ਵਿੱਚ ਪਾ ਲਿਆ ਏ ਤੇ ਹੁਣ ਆਪਾਂ ਇਹਨੂੰ ਇੱਕ ਦਿਨ ਵਾਸਤੇ ਧੁੱਪੇ ਰੱਖ ਦਿੰਨੇ ਆ। ਇੱਕ ਧੁੱਪ ਦੇ ਨਾਲ ਅਚਾਰ ਆਪਣਾ ਖਾਣ ਵਾਸਤੇ ਤਿਆਰ ਹੋ ਜਾਊਗਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।